ਸਵਾਗਤ ਆ ਦੋਸਤੋ ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ 97802 05213, 97802 05213। ਅੱਜ ਦੀ ਵੀਡੀਓ ਮੋਗਾ ਸ਼ਹਿਰ ਦੀ ਹੈ ਦੋਸਤੋ। ਅੱਜ ਤੁਹਾਨੂੰ ਡਿਟੇਲ ਦੱਸਦੇ ਹਾਂ। ਬਾਈ, ਕੀ ਨਾਂ ਤੁਹਾਡਾ?
ਨਾਮ ਮੇਰਾ ਗੁਰਜੰਟ ਸਿੰਘ ਜੀ।
ਐਡਰੈਸ ਦੱਸ ਦਿਓ ਜੀ।
ਐਡਰੈਸ ਆਪਣਾ ਹੈਗਾ ਜੀ ਨਗਾਇਆ ਰੋਡ, 3 ਨੰਬਰ ਚੁੰਗੀ, ਬਹਾਦਰ ਸਿੰਘ ਬਸਤੀ, ਮੋਗਾ।
ਠੀਕ ਹੈ ਜੀ, ਇਹ ਨਗਾਹਾ ਰੋਡ ਚੜੈਕ ਰੋਡ ਦੇ ਸਾਹਮਣੇ ਹੀ ਰਹਿ ਜਾਂਦਾ, ਉਹੀ ਰੋਡ ਹੈ ਨਾ?
ਹਾਂ, ਨੇੜੇ ਕਾਲੀ ਚੱਕੀ ਮੇਰੇ ਡੈਡੀ ਦੇ ਨਾਂ ਤੇ ਹੈ, ਜਦੋਂ ਮਰਜ਼ੀ ਆ ਸਕਦੇ।
ਠੀਕ ਹੈ ਜੀ, ਕਾਲੇ ਚੱਕੀ ਦੇ ਕੋਲੇ ਬਾਈ ਦਾ ਐਡਰੈਸ ਆ।
ਹਾਂਜੀ।
ਗੁਰਜੰਟ ਸਿੰਘ ਨਾਮ ਆ। ਮੋਬਾਈਲ ਨੰਬਰ ਬੋਲ ਦਿਓ ਜੀ।
6283501309।
ਇੱਕ ਵਾਰੀ ਹੋਰ ਬੋਲ ਦਿਓ ਜੀ।
6283501309।
ਠੀਕ ਹੈ ਜੀ ਦੋਸਤੋ, ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ। ਅੱਜ ਵੀਰ ਪਹਿਲੇ ਨਗ ਦੀ ਡਿਟੇਲ ਦੱਸਿਓ ਕੀ ਆ।
ਇਹ ਵੀਰ ਜੀ ਤੋਕੜਾ ਵੈੜ।
ਠੀਕ ਹੈ ਜੀ।
ਤੇ 8 ਕਿਲੋ 9 ਕਿਲੋ ਦੁੱਧ ਦੇ ਥੱਲੇ।
ਠੀਕ ਹੈ ਜੀ।
ਠੀਕ ਹੈ ਜੀ, ਮੁੱਲ ਇਹਦਾ ਹੈਗਾ 25,000 ਰੁਪਏ।
25,000 ਰੁਪਏ।
ਹਾਂਜੀ, ਪ੍ਰਿੰਟ ਪ੍ਰਿੰਟ ਬਹੁਤ ਸਾਫ ਵੱਛੀ ਦਾ, ਰਾਜੀ ਬਾਜੀ ਪੂਰੀ ਹੈ।
ਦੋਸਤੋ ਦੇਖ ਸਕਦੇ ਆ, ਇੱਕ ਨੰਬਰ ਵੈੜ ਆ, ਤੋਕੜ ਵੈੜ ਆ, 7-8 ਕਿਲੋ ਦੁੱਧ ਤਿਆਰ ਆ ਬਾਈ ਦਾ।
8-9 ਕਿਲੋ ਹੈ।
8-9 ਕਿਲੋ ਦੁੱਧ ਤਿਆਰ ਆ ਬਾਈ ਦੇ ਦੱਸਣ ਦੇ ਮੁਤਾਬਕ। ਥਣ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਵੈੜ ਦਾ। HF ਵੈੜ ਡੱਬੀ, ਕੱਦ ਕਾਠ ਬਹੁਤ ਸੋਹਣਾ ਹੈਗਾ, ਬਾਡੀ ਪ੍ਰਿੰਟ ਵੀ ਸੋਹਣਾ, ਢਾਂਚਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਵੈੜ ਨੇ। 25,000 ਮੁੱਲ ਆ ਬਾਈ, ਤੋਰ ਕੇ ਵਿਖਾ ਦੇਗੇ।
ਹਾਂਜੀ, ਇਹ ਪਊ ਨਾ ਆਏ ਕਰਕੇ ਮਸਤੀ ਜੀ ਕਰਦੇ ਆ।
ਠੀਕ ਆ ਵੀਰ।
ਹਾਂਜੀ।
ਦੇਖ ਸਕਦੇ ਹੋ ਤੁਸੀਂ ਦੋਸਤੋ, ਕੱਦ ਕਾਠ ਬਹੁਤ ਸੋਹਣਾ ਵੈੜ ਦਾ। 25,000 ਮੁੱਲ ਆ, ਇੱਕ ਨੰਬਰ ਵੈੜ। ਥਣ ਹਵਾਨਾ ਬਹੁਤ ਸੋਹਣਾ, ਥਣ ਦਿਖਾਂਜੇ ਤੁਹਾਨੂੰ ਨੇੜੇ, ਥਣ ਬਹੁਤ ਸੋਹਣੇ, ਹੱਥੀ ਚਵਾਈ ਵਾਲੇ, ਗੈਪ ਤੇ ਨਿਖੜਵੇਂ ਕੱਲੇ ਕੱਲੇ। ਇੱਕ ਨੰਬਰ ਵੈੜ, 25,000 ਪ੍ਰਾਈਸ। ਦੋ ਨੰਬਰ ਬਾਰੇ ਦੱਸ ਦਈਏ ਵੀਰ, ਕੀ ਜਾਣਕਾਰੀ ਆ?
2 ਨੰਬਰ ਜੀ ਦੂਜਾ ਸੂਆ ਸੂਣੀ ਆ।
ਹਾਂਜੀ।
7 ਤੋਂ 8 ਕਿਲੋ ਦੁੱਧ ਆ, 4 ਮਹੀਨੇ 10 ਦਿਨ ਦੀ ਗੱਭਣ, ਚੈੱਕ ਪਾਸ।
ਚੈੱਕ ਪਾਸ ਆ।
ਹਾਂਜੀ।
ਠੀਕ ਆ ਜੀ, ਤੋਰ ਕੇ ਵਿਖਾ ਦੇ।
ਇਹ ਆਪਣੀਆਂ ਲਿਆਂਦੀਆਂ ਹੋਈਆਂ ਜੀ।
ਲਿਆਂਦੀਆਂ ਹੋਈਆਂ ਜੀ। ਦੇਖ ਸਕਦੇ ਹੋ ਦੋਸਤੋ, ਸਿੰਗਾਂ ਵਾਲੀ ਵੈੜ, 2 ਨੰਬਰ ਵੈੜ, ਦੂਜਾ ਸੂਆ ਸੂੰਦੀ ਆ, 4 ਮਹੀਨੇ ਤੇ 10 ਦਿਨ ਦੀ ਗੱਭਣ ਆ, ਚੈੱਕ ਪਾਸ ਆ। ਥਣ ਇਹਨੂੰ ਵੀ ਬਹੁਤ ਸੋਹਣਾ ਲੱਗਿਆ ਹੋਇਆ, ਕੱਦ ਕਾਠ ਬੋਡੀ ਢਾਂਚਾ ਸੋਹਣਾ। ਦੁੱਧ ਕਿੰਨਾ ਦੱਸਿਆ ਵੀਰ ਤੁਸੀਂ ਇਹਦਾ?
ਦੁੱਧ ਵੀਰੇ ਹੈਗਾ 7-8 ਕਿਲੋ ਹੈਗਾ।
7-8 ਕਿਲੋ ਦੁੱਧ ਤਿਆਰ ਆ ਬਾਈ ਦਾ। ਕੋਈ ਵੀ 2 ਟਾਈਮ 3 ਟਾਈਮ ਚਵਾਈ ਕਰ ਸਕਦਾ, ਉਹਦੀ ਤਸੱਲੀ ਕਰਕੇ ਲਿਜਾ ਸਕਦਾ। ਚੈੱਕ ਪਾਸ ਆ, ਤੋਕੜ ਗੱਭਣ ਵੈੜ, 2 ਨੰਬਰ। ਪ੍ਰਾਈਸ ਕੀ ਦੱਸਿਆ ਤੁਸੀਂ ਇਹਨਾਂ ਦਾ?
ਪ੍ਰਾਈਸ ਇਹਦਾ 25,000 ਰੁਪਏ।
ਪ੍ਰਾਈਸ 25,000 ਰੁਪਿਆ। 2 ਨੰਬਰ ਵੈੜ ਦੇਖ ਸਕਦੇ ਹੋ। 3 ਨੰਬਰ ਬਾਰੇ ਦੱਸੀ ਵੀਰ, ਕੀ ਜਾਣਕਾਰੀ ਹੈ ਇਹਦੀ?
3 ਨੰਬਰ ਜੀ ਤੋਕੜਾ ਵੈੜ।
ਹਾਂਜੀ।
8-9 ਕਿਲੋ ਦੁੱਧ ਹੈ ਇਹਦੇ ਥੱਲੇ।
ਠੀਕ ਹੈ ਜੀ।
ਠੀਕ ਹੈ ਜੀ, ਮੁੱਲ ਇਹਦਾ 20,000 ਕਰਦੇ ਹਾਂ।
ਠੀਕ ਹੈ ਜੀ, 3 ਨੰਬਰ ਦੇਖ ਸਕਦੇ ਹੋ ਦੋਸਤੋ ਵੈੜ, ਕੱਦ ਕਾਠ ਇਹਦਾ ਵੀ ਬਹੁਤ ਸ਼ਾਨਦਾਰ ਆ, ਤੋਰ ਕੇ ਵਿਖਾ ਦਈਏ। ਤੋਕੜਾ ਵੈੜ, ਮੁੱਲ ਇਹਦਾ 20,000 ਰੁਪਿਆ।
ਦੇਖ ਸਕਦੇ ਹੋ, ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ ਵੈੜ ਦਾ, ਬੋਡੀ ਢਾਂਚਾ ਬਹੁਤ ਸੋਹਣਾ, ਕੱਦ ਕਾਠ। ਬਾਕੀ ਦੁੱਧ ਸੇਵਾ ਦਾ, ਤੁਸੀਂ ਜੱਜਮੈਂਟ ਕਰਨੀ ਉਸ ਹਿਸਾਬ ਨਾਲ। ਸ਼ਾਮ ਦਾ ਸਮਾਂ ਵੀਡੀਓ ਬਣਾਉਣ ਦਾ, ਦੁੱਧ ਸੇਵਾ ਦਾ ਹੈਗਾ। ਦੁੱਧ ਕਿੰਨਾ ਦੱਸਿਆ ਵੀਰ ਤੁਸੀਂ ਇਹਦਾ?
ਦੁੱਧ ਹੈਗਾ 8-9 ਕਿਲੋ।
8-9 ਕਿਲੋ ਦੁੱਧ ਤਿਆਰ ਹੈ ਜੀ। ਥਣ ਬਹੁਤ ਸੋਹਣਾ, ਠੰਡੀ ਸੀਲ, ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ, ਆਪਦੀ ਤਸੱਲੀ ਕਰ ਸਕਦਾ। 3 ਨੰਬਰ ਵੈੜ, ਪ੍ਰਾਈਸ ਜਾਇਜ਼ ਹੀ ਹੈ ਵੈੜਾਂ ਦੇ ਸਾਰਿਆਂ ਦੇ। 4 ਨੰਬਰ ਬਾਰੇ ਜਾਣਕਾਰੀ ਲੈਂਦੇ ਆ ਵੀਰ ਤੋਂ, ਆਜੋ ਤੁਹਾਨੂੰ ਦੱਸਦੇ ਆ। ਇੱਕੋ ਵੀਡੀਓ 'ਚ ਪੰਜ ਨਗ ਸੇਲ ਆ।
ਇਹ ਵੀਰ ਜੀ ਚਾਰ ਦੰਦ ਆ।
ਠੀਕ ਹੈ ਜੀ, ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ ਆ, ਬੱਚਾ ਇਹਦਾ ਮਰ ਗਿਆ, ਵੀਡੀਓ ਆਪਣੇ ਕੋਲ ਆ ਬੱਚੇ ਦੀ, ਬੱਚਾ ਸੀਗਾ ਮਰ ਗਿਆ ਉਹ।
ਠੀਕ ਹੈ ਜੀ,
ਇਸ ਟਾਈਮ ਇਹ ਥੱਲੇ 7 ਤੋਂ 8 ਲੀਟਰ ਦੁੱਧ ਤਿਆਰ ਆ।
ਠੀਕ ਹੈ ਜੀ, ਠੀਕ ਹੈ ਜੀ। ਮੂੰਹੋਂ ਚਾਰ ਦੰਦ ਦਾ, ਬੱਚਾ ਮਰ ਗਿਆ, 7-8 ਕਿਲੋ ਦੁੱਧ ਤਿਆਰ ਆ।
ਹਾਂਜੀ, ਅਸੀਂ ਭਾੜਾ ਪਾ ਕੇ ਚੋ ਲਈ ਦੀ ਹੈ।
ਠੀਕ ਹੈ ਜੀ, ਚਲੋ ਇਹਨੂੰ ਤੋੜ ਕੇ ਨਹੀਂ ਵਿਖਾਉਂਦੇ ਆਪਾਂ, ਥੋੜਾ ਜਿਹਾ ਅੜਬ ਲੱਗਦੀ, ਹਾਂ ਥੋੜਾ ਜਿਹਾ ਕਰਦੀ ਹੈ ਬੱਚੇ ਕਰਕੇ ਹਨਾ।
ਹਾਂ ਹਾਂਜੀ, ਉਹ ਥੋੜਾ ਕਰ ਦਿੰਦੇ।
ਥਣ ਹਵਾਨਾ ਵਿਖਾ ਦਿੰਦੇ ਆ।
ਹਾਂਜੀ ਹਾਂਜੀ, ਚੋਣ ਲੱਗਿਆ ਕੁਛ ਨਹੀਂ ਕਹਿੰਦੀ, ਉਹਦਾ ਵੀ ਤਸੱਲੀ ਕਰਕੇ ਜਾਣੀ ਜਿਹਨੇ ਵੀ।
ਹਾਂਜੀ, ਅਗਲੇ ਨੇ ਲਿਜਾਣੀ ਚੋ ਕੇ ਲਿਜਾ ਸਕਦਾ। ਇਹਦਾ ਪ੍ਰਾਈਸ ਕੀ ਰੱਖਿਆ ਤੁਸੀਂ?
ਪ੍ਰਾਈਜ਼ ਇਹ ਦੇ ਦਾਂਗੇ 12 ਦੀ।
12,000 ਰੁਪਈਆ ਪ੍ਰਾਈਸ ਆ ਦੋਸਤੋ। ਚੋਣ ਨੂੰ ਘਰੇ ਚੋਣ ਨੂੰ ਕੋਈ ਮਾੜੀ ਨਹੀਂ ਗੀ। 12,000 ਜਾਇਜ਼ ਪ੍ਰਾਈਸ ਆ। 4 ਨੰਬਰ ਵੈੜ। 5 ਨੰਬਰ ਵੈੜ ਬਾਰੇ ਜਾਣਕਾਰੀ ਦੱਸਿਓ ਵੀਰ।
5 ਨੰਬਰ ਵੈੜ, ਇਹ ਥੱਲੇ 10 ਤੋਂ 11 ਲੀਟਰ ਦੁੱਧ ਆ ਜੀ।
ਹਾਂਜੀ,
ਤੇ ਠੰਡੀ ਸੀਲ ਬਹੁਤ ਆ, ਬਿਨਾਂ ਨਿਆਣੇ ਤੋਂ ਚੋਈ ਦੀ ਆ।
ਠੀਕ ਹੈ ਜੀ,
ਤੇ ਅੱਜ ਥੋੜਾ ਜਿਹਾ ਉਹ ਫੀਡ ਦੇ ਵਿੱਚ ਆ, ਤਾਂ ਕਰਕੇ ਆਪਾਂ ਇਹਨੂੰ ਖੋਲ ਕੇ ਨਹੀਂ ਦਿਖਾ ਸਕਦੇ। ਤੇ ਜਿਹੜਾ ਵੀਰ ਆਵੇ ਇਹਦੀ ਚੋ ਕੇ ਤਸੱਲੀ ਕਰ ਸਕਦਾ।
ਠੀਕ ਹੈ ਜੀ। ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਹੀ ਇਹਨੇ ਸੂਣਾ।
ਦੂਜਾ ਸੂਆ ਹੀ। ਸੁੰਦੀ ਆ, ਸੁੰਦੀ ਆ ਇਹ?
ਨਹੀਂ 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 ਨਹੀਂ, ਸੌਰੀ ਸੌਰੀ ਸੌਰੀ, ਸੂਈ ਵੀ ਆ।
ਸੂਈ ਵੀ ਆ। ਅੱਛਾ, ਸੂਈ ਵੀ ਆ, ਦੂਜਾ ਸੂਆ। ਦੇਖ ਸਕਦੇ ਦੋਸਤੋ, ਥਣ ਹਵਾਨਾ ਇਹਦਾ ਵੀ ਬਹੁਤ ਸੋਹਣਾ ਹੈਗਾ।
ਹਾਂਜੀ ਹਾਂ,
ਥਣ ਹੱਥੀ ਚਵਾਈ ਵਾਲੇ ਆ, ਗੈਪ ਤੇ ਨਿਖੜਵੇਂ ਕੱਲੇ ਕੱਲੇ ਦੇਖ ਸਕਦੇ ਹੋ। ਕੱਦ ਕਾਠ ਬਹੁਤ ਸੋਹਣਾ ਹੈਗਾ, ਵਾਲ ਢਿੱਲਾਂ ਕਾਫੀ ਆ, ਦੇਖ ਸਕਦੇ ਸ਼ਾਨਦਾਰ ਆ। ਚਵਾਈ ਨਹੀਂ ਬਹੁਤ ਠੰਡੀ ਸੀਲ ਆ। ਬਾਈ ਦੱਸਦਾ ਕੋਈ ਵੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਚੋ ਸਕਦਾ ਤੇ ਤਸੱਲੀ ਨਾਲ। ਦੁੱਧ ਇਹਦਾ 10-11 ਕਿਲੋ ਦੁੱਧ ਖੁੱਲਾ ਆਰਾਮ ਨਾਲ ਕੋਈ ਵੀ ਤਸੱਲੀ ਕਰ ਸਕਦਾ।
ਹਾਂਜੀ ਹੈਗਾ ਹੈਗਾ, ਇਹਨੇ ਹੀਟ 'ਚ ਵੀ ਹੈਗਾ। ਆਪਾਂ ਹੁਣ ਟੀਕਾ ਭਰਾਇਆ ਇੱਕ ਵਾਰੀ, ਇੱਕ ਵਾਰੀ ਸੁਬਾਹ ਭਰਾ ਦਾਂਗੇ ਫੇਰ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਹੀਟ ਚ ਬਾਈ ਦੱਸਦਾ ਵੀ ਟੀਕਾ ਵੀ ਭਰਾਇਆ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ, ਕਿਉਂਕਿ ਟੀਕਾ ਅੱਜ ਭਰਾਇਆ ਫਿਰ ਕੱਲ ਵੀ ਇੱਕ ਭਰਾ ਦੇਣਾ ਵਾ।
ਹਾਂਜੀ ਹਾਂਜੀ, ਬਿਲਕੁਲ।
ਬਾਕੀ ਅੱਗੇ ਤੁਹਾਡੇ ਕਰਮ ਆ ਦੋਸਤੋ। ਪ੍ਰਾਈਸ ਇਹਦਾ ਕੀ ਰੱਖਿਆ ਵੀਰ? ਜਾਇਜ਼ ਆ,
ਪ੍ਰਾਈਜ਼ ਬਸ 22,000 ਦੀ ਦੇਣੀ ਹੈ ਜੀ।
22,000 ਦੀ ਪ੍ਰਾਈਸ ਆ, ਲੈਣ ਦੇਣੀ ਆ ਬਾਈ ਦਾ। ਦੋਸਤੋ, ਜਿਹਦਾ ਵੀ ਪਸੰਦ ਆਵੇ ਬਾਈ ਨਾਲ ਸੰਪਰਕ ਕਰ ਸਕਦਾ ਹੈ। ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਹੈਗਾ। ਅੱਜ ਦੀ ਵੀਡੀਓ ਵਿੱਚ ਬਾਈ ਦੇ 5 ਨਗ ਸੇਲ ਆ ਦੋਸਤੋ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਦੋਸਤੋ।